ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਠੀਕ ਠਾਕ ਹੋਵੋਗੇ। ਆਜੋ ਅੱਜ ਦਾ ਜੀ ਨਵਾਂ ਵਲੌਗ ਸਟਾਰਟ ਕਰਦੇ ਆਂ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦੇਣਾ ਲਾਈਕ, ਠੀਕ ਹੈ ਚੋਬਰੋ। ਤੇ ਅੱਜ ਮੈਂ ਦੋਨੇ ਖੁੱਡਾਂ ਦੇ ਗੇਟ ਖੋਲ ਕੇ ਬੈਠਾ ਸੀ, ਕਬੂਤਰ ਵੇਖੀ ਜਾਂਦਾ ਸੀ ਬੈਠਾ, ਠੀਕ ਹੈ ਚੋਬਰੋ। ਅੱਜ ਘਰੇ ਹੀ ਸੀ, ਛੁੱਟੀ ਸੀਗੀ। ਤੇ ਅੱਜ ਉਡਾਉਣੇ ਆ ਕਬੂਤਰ ਆਪਾਂ, ਬੱਚਾ ਉਡਾਉਣਾ ਤੇ ਇੱਕ ਵੱਡਾ ਕਬੂਤਰ ਉਡਾਉਣਾ, ਠੀਕ ਹੈ ਚੋਬਰੋ। ਨਾਲੇ ਯਾਰ ਜਿਹੜੇ ਬਿਮਾਰ ਆ ਉਹਨਾਂ ਨੂੰ ਦਵਾਈ ਦਵਾਈ ਦਿੰਨੇ ਆ, ਠੀਕ ਹੈ ਚੋਬਰੋ। ਅੱਜ ਘਰੇ ਸੀਗੇ ਤੇ ਬਾਕੀ ਅੱਜ ਖੁੱਡੇ ਦੀ ਸਫਾਈ ਵੀ ਕਰ ਸਕਦੇ ਆ, ਕਿਉਂਕਿ ਯਾਰ ਇੱਧਰ ਸੱਪ ਸੁੱਪ ਤੋਂ ਡਰ ਲੱਗਦਾ। ਤੇ ਜਿਹੜੇ ਜੋੜੀਆਂ ਵਾਲੇ ਕਬੂਤਰ ਸੀ, ਆਪਾਂ ਜੋੜੀਆਂ ਲਵਾਉਣੀਆਂ ਸੀ, ਉਹ ਇੱਧਰ ਪਿੰਜਰੇ 'ਚ ਸ਼ਿਫਟ ਕਰਤੇ, ਠੀਕ ਹੈ ਚੋਬਰੋ। ਇੱਥੇ ਜੋੜੀਆਂ ਲਾ ਲੈਣਗੇ। ਜਿਵੇਂ ਕਿ ਆਹ ਦੇਖ ਸਕਦੇ ਹੋ ਕਬੂਤਰ ਖੱਟੀਆਂ ਦਾ, ਖੱਟੀਆਂ ਅੱਖਾਂ ਵਾਲਾ, ਤੇ ਉਹਦੇ ਨਾਲ ਕਲਸਰੀ ਕਬੂਤਰੀ ਜਿਹੜੀ ਪਿੱਛੇ ਬੈਠੀ ਜਾਂਦੇ ਵੇਖਦੇ ਹੀ ਨਹੀਂ, ਠੀਕ ਹੈ ਚੋਬਰੋ। ਇੱਧਰ ਕਾਲਾ ਚੀਨਾ ਤੇ ਆਹ ਕਬੂਤਰੀ ਤੇ ਰੱਤਾ ਤੇ ਉਹਦੇ ਨਾਲ ਸ਼ਾਖੀ। ਬਾਕੀ ਤੁਸੀਂ ਕਬੂਤਰਾਂ ਨੂੰ ਵੇਖੀ ਹੋਣੇ ਮੇਰੇ ਵਾਲੇ ਆਹ ਸਾਰੇ ਕਬੂਤਰ ਵਲੌਗ ਦੇ ਵਿੱਚ। ਤੇ ਫਿਲਹਾਲ ਹੁਣ ਕਬੂਤਰ ਉਡਾਉਣੇ ਆ ਜੀ, ਕਬੂਤਰ ਕੱਢ ਲਾਂ ਮੈਂ ਖੁੱਡੇ ਦੇ ਵਿੱਚ, ਠੀਕ ਹੈ ਚੋਬਰੋ। ਲਓ ਜੀ, ਆ ਕਬੂਤਰ ਉਡਾਉਣਾ ਸੀ ਤੇ ਕਬੂਤਰ ਹੀ ਝਾੜ ਪਿਆ ਖੜਾ, ਠੀਕ ਹੈ ਚੋਬਰੋ। ਤੇ ਆਪਾਂ ਕਈ ਦਿਨ ਹੋ ਗਏ ਕਬੂਤਰਾਂ ਨੂੰ ਚੈੱਕ ਹੀ ਨਹੀਂ ਕੀਤਾ ਸੀ, ਤਾਂ ਕਰਕੇ ਤੇ ਫਿਰ ਇਹਨੂੰ ਪੁੱਠਾ ਖੁੱਡੇ ਛੱਡ ਦਿੰਨੇ ਆ ਜੀ। ਕਬੂਤਰ ਤਾਂ ਆਪਣਾ ਪੂਰਾ ਓਕੇ ਰਿਪੋਰਟ ਆ ਇਹ, ਤੇ ਫਿਰ ਰਹਿਣ ਦੇ, ਅਜੇ ਕਬੂਤਰ ਨਹੀਂ ਛੱਡਦੇ ਚੋਬਰੋ, ਕਿਉਂਕਿ ਫਿਰ ਇੱਕ ਕਬੂਤਰ ਕਾਹਦੇ ਵਾਸਤੇ ਛੱਡਣਾ, ਤੰਗ ਕਰਾਂਗੇ। ਤੇ ਉਹ ਕਬੂਤਰ ਝਾੜ ਪਿਆ ਸੀ। ਬਾਕੀ ਇੱਕ ਕਬੂਤਰ ਨੂੰ ਹੋਰ ਨੂੰ ਸਰ ਕਰਦੇ ਆ ਤੇ ਉਹ ਜਿਹੜਾ ਬਿਮਾਰ ਆ ਉਹਨੂੰ ਦਵਾਈ ਦਵਾਈ ਦਿੰਨੇ ਆ, ਠੀਕ ਹੈ ਚੋਬਰੋ। ਹਾਂਜੀ ਬਾਈ, ਤੇ ਹੁਣ ਵੱਜ ਗਏ ਤਿੰਨ ਤੋਂ ਚਾਰ, ਠੀਕ ਹੈ ਚੋਬਰੋ, ਤਿੰਨ ਵੱਜ ਕੇ ਚਾਰ ਮਿੰਟ ਹੋ ਗਏ। ਤੇ ਯਾਰ ਨਾ ਥੋੜਾ ਜਿਹਾ ਯਾਰ ਸਰੀਰ ਨਹੀਂ ਸੈੱਟ, ਬੀਪੀ ਬੂਪੀ ਲੋ ਹੋ ਗਿਆ ਸੀ, ਤੇ ਉਸ ਕਰਕੇ ਫਿਰ ਵਲੌਗ ਬਣਾਉਣਾ ਬੰਦ ਕਰਤਾ ਆਪਾਂ ਦੋ ਕੁ ਦਿਨ, ਦੋ ਤਿੰਨ ਦਿਨ। ਤੇ ਹੁਣ ਵੀ ਥੋੜਾ ਜਿਹਾ ਸੈੱਟ ਨਹੀਂਗਾ ਸਰੀਰ, ਤੇ ਤੜਕੇ ਵਲੌਗ ਸਟਾਰਟ ਕੀਤਾ ਸੀ ਮੈਂ, ਇਹਨੂੰ ਕੰਟੀਨਿਊ ਕਰੀਏ, ਵਲੌਗ ਮਾੜਾ ਮੋਟਾ ਬਣਾਈਏ ਜਿੰਨਾ ਹੋ ਸਕੇ, ਤੇ ਜਦੋਂ ਸਹੀ ਹੋ ਗਏ ਉਦੋਂ ਰੈਗੂਲਰ ਵਲੌਗ ਪਾਵਾਂਗੇ। ਤੇ ਫਿਲਹਾਲ ਗਾਇਸ ਕੋਠੇ ਤੇ ਆਏ ਸੀ ਆਪਾਂ ਵਿਊ ਚੈੱਕ ਕਰਨ, ਬੱਦਲਵਾਈ ਜੀ ਹੋਈ ਪਈ ਸੀ ਤੇ ਕੁਝ ਕੁ ਰੀਲਾਂ ਪਾਉਣੀਆਂ ਤੇ ਪਾਉਣੀਆਂ ਸੀ ਇੰਸਟਾ ਤੇ, ਤੇ ਥੱਲੇ ਰੇਂਜ ਨਹੀਂ ਆਉਂਦੀ, ਉੱਤੇ ਕੋਠੇ ਤੇ ਅਪਲੋਡ ਕਰਨ ਆਏ ਸੀਗੇ, ਠੀਕ ਹੈ ਚੋਬਰੋ। ਤੇ ਬਾਕੀ ਚੱਲਦੇ ਆ ਥੱਲੇ, ਕਰਦੇ ਆ ਕੁਝ ਨਾ ਕੁਝ। ਲਓ ਜੀ, ਹੁਣ ਆ ਗਏ ਸੀ ਥੱਲੇ, ਤੇ ਥੱਲੇ ਆਉਂਦੇ ਸਾਰ ਬੈਡ ਨਿਊਜ਼, ਆਪਣਾ ਇੱਕ ਕਬੂਤਰ ਮਰ ਗਿਆ ਜੀ, ਰੱਤਾ ਚਿੱਟੀਆਂ ਅੱਖਾਂ ਵਾਲਾ, ਠੀਕ ਹੈ ਚੋਬਰੋ। ਵਿਖਾਉਣੇ ਆ ਕਿਹੜਾ ਯਾਰ, ਜਿਹੜਾ ਬਿਮਾਰ ਸੀ ਉਹ ਰਿਹਾ, ਤੇ ਇਹਨੂੰ ਲਿਆਉਣੇ ਬਾਹਰ ਕੱਢ ਕੇ ਤੇ ਯਾਰ ਪੂਰ ਦਈਏ ਵਿਚਾਰੇ ਨੂੰ, ਨੱਪ ਨੁੱਪ ਦਈਏ। ਤੇ ਇੱਕ ਇਹ ਬਿਮਾਰ ਬਾਹਲਾ ਸੀ ਯਾਰ, ਇਹਨੂੰ ਦਵਾਈ ਵੀ ਕਈ ਦੇ ਕੇ ਦੇਖ ਲਈਆਂ, ਇਹਨੂੰ ਵਾਇਰਸ ਆ ਗਿਆ ਸੀ, ਅੱਖਾਂ ਵਾਲੀ ਬਿਮਾਰੀ, ਤੇ ਛਿੱਕਾਂ ਛੁੱਕਾਂ ਜਿਹੀਆਂ ਮਾਰਦਾ ਸੀ। ਬਾਕੀ ਹੁਣ ਆਹੀ ਕਬੂਤਰ ਸੀ ਬਿਮਾਰ ਜਿਹੜਾ ਜ਼ਿਆਦਾ ਡਾਊਨ ਸੀ, ਬਾਕੀ ਸੈੱਟ ਆ ਯਾਰ। ਹੁਣ ਦਵਾਈ ਦਵਾਈ ਦੇ ਕੇ ਦੇਖ, ਮਤਲਬ ਦਵਾਈ ਵਾਧੂ ਦਿੱਤੀ ਉਹਨੂੰ, ਦੇ ਕੇ ਵੇਖ ਵੀ ਲਈਆਂ, ਪਰ ਨਾ ਫਰਕ ਪਿਆ। ਤੇ ਜਦੋਂ ਵਿਚਾਰੇ ਦੀ ਘਟੀ ਸੀ, ਕੀ ਕਹਿ ਸਕਦੇ ਆ। ਬਾਕੀ ਹੁਣ ਇਹਨੂੰ ਯਾਰ ਪੂਰ ਦਈਏ, ਇੱਧਰ ਕੱਢ ਲਈਏ, ਠੀਕ ਹੈ ਚੋਬਰੋ ਬਾਹਰ। ਤੇ ਲਓ ਜੀ, ਆਲਣੇ ਵੀ ਬਣਾਤੇ ਆਪਾਂ ਇੱਧਰ, ਠੀਕ ਹੈ ਚੋਬਰੋ। ਟੋਕਰੀਆਂ ਤਾਂ ਲੱਗੀਆਂ ਸੀ ਤੇ ਮੈਂ ਸੋਚਿਆ ਆਹ ਇੱਟਾਂ ਜਿਹੀਆਂ ਵੀ ਲਾ ਦਈਏ, ਟੇਢੀਆਂ ਕਰ ਦਈਏ, ਠੀਕ ਹੈ, ਵੀ ਜਿਹਦੇ ਨਾਲ ਜੋੜੀਆਂ ਜੂੜੀਆਂ ਲਾ ਲੈਣ ਕਬੂਤਰ। ਉੱਥੇ ਦੋ ਹੀ ਲੱਗੀਆਂ ਸੀ ਟੋਕਰੀਆਂ ਜਿਹੀਆਂ, ਤੇ ਹੁਣ ਇੱਥੇ ਵਾਪਸ ਲੱਗ ਜਾਣਗੀਆਂ ਜੋੜੀਆਂ, ਉਮੀਦ ਹੈ। ਤੇ ਉਹ ਦੇਖੋ ਜੀ, ਜਿਹੜੀ ਜੋੜੀ ਆਪਾਂ ਨੂੰ ਚਾਹੀਦੀ ਸੀ ਉਹਦੇ ਨਾਲ ਤਾਂ ਉਹ ਮੇਰੇ ਖਿਆਲ ਚ ਮਿਲਾਪ ਹੋ ਗਿਆ ਕਬੂਤਰ ਦਾ। ਠੀਕ ਹੈ ਚੋਬਰੋ, ਸਾਹਮਣੇ ਬੈਠਾ ਜਿਹੜਾ ਆਹ ਵਾਲੀ ਜੋੜੀ, ਕਾਲਾ ਕਾਲਾ ਚੀਨਾ ਚਿੱਟੀਆਂ ਦਾ ਤੇ ਉਹ ਜਿਹਦੇ ਅੱਖਾਂ 'ਚ ਟੀਰ ਪੈਂਦਾ ਉਹ ਵਾਲੀ ਕਬੂਤਰੀ। ਠੀਕ ਹੈ ਚੋਬਰੋ। ਹੁਣ ਬਾਈ ਬੁਖਾਰ ਦੇ ਕਾਰਨ ਅੱਗੇ ਤਰ੍ਹਾਂ ਬੋਲਿਆ ਨਹੀਂ ਜਾਂਦਾ, ਜਿਵੇਂ ਅੱਗੇ ਆਪਾਂ ਬੋਲੀ ਜਾਂਦੇ ਸੀ ਬੋਲੀ ਜਾਂਦੇ ਸੀ, ਹੁਣ ਉਹਨਾਂ ਨਹੀਂ ਬੋਲੀਦਾ ਆਪਣੇ ਤੋਂ, ਪਤਾ ਨਹੀਂ ਕੀ ਚੱਕਰ, ਵੀਕਨੈਸ ਜੀ ਫੀਲ ਹੋਈ ਜਾਂਦੀ ਤੇ ਬੀਪੀ ਲੋ ਹੋ ਗਿਆ ਸੀਗਾ। ਠੀਕ ਹੈ ਚੋਬਰੋ ਮੇਰਾ, ਤਾਂ ਕਰਕੇ ਵੀ ਸੈੱਟ ਜਿਹਾ ਨਹੀਂ ਹੋਇਆ ਕੰਮ ਹਜੇ ਤੱਕ। ਜਦੋਂ ਪੂਰਾ ਇੰਜ ਜਮਾ ਹੋ ਜਾਂਗੇ ਸਹੀ, ਉਦੋਂ ਵੇਖਿਓ ਰੈਗੂਲਰ ਚੱਲਾਂਗੇ ਫਿਰ, ਜਿਵੇਂ ਅੱਗੇ ਰੈਗੂਲਰ ਵੀਡੀਓ ਪਾਈਆਂ ਸੀ ਆਪਾਂ ਕਈ। ਲਓ ਜੀ, ਇਹ ਕਿੱਟਾਂ ਦਾ ਆਲਣਾ ਆਪਾਂ ਇੱਧਰ ਬਣਾਤਾ। ਠੀਕ ਹੈ ਚੋਬਰੋ, ਤੇ ਇੱਕ ਆਹ ਬਣਾਤਾ। ਤੇ ਹੁਣ ਛੱਡਦੇ ਆ ਜੀ ਇਹਨਾਂ ਨੂੰ ਖੁੱਲੇ। ਪਹਿਲਾਂ ਉਹ ਖੁੱਡੇ ਵਾਲੇ ਛੱਡ ਦਈਏ ਕਿ ਇਸ ਖੁੱਡੇ ਵਾਲੇ ਛੱਡ ਦਈਏ, ਕਿਉਂਕਿ ਯਾਰ ਉਹਦੇ 'ਚ ਬਿਮਾਰ ਆ ਕਬੂਤਰ, ਕਿਤੇ ਉਹ ਨਾ ਹੋਵੇ ਵੀ ਆ ਸੱਟ ਕਬੂਤਰਾਂ ਨੂੰ ਕੁਝ ਹੋ ਜੇ। ਤੇ ਪਹਿਲਾਂ ਆਪਾਂ ਆਹ ਹੀ ਛੱਡ ਦਿੰਨੇ ਆ, ਆਹ ਵਾਲੇ ਬੰਦ ਕਰ ਦਿੰਨੇ ਆ। ਠੀਕ ਹੈ ਚੋਬਰੋ, ਮਤਲਬ ਆਹ ਖੁੱਡੇ ਵਾਲੇ ਬੰਦ ਕਰਕੇ ਉਹ ਖੁੱਡੇ ਵਾਲੇ ਛੱਡ ਦਿੰਨੇ ਆ, ਨਾਲੇ ਬਰੂਟੋਨ ਦੇ ਦਿੰਨੇ ਯਾਰ, ਹੋਰ ਚੀਜ਼ਾਂ ਜਿਹੜੀਆਂ ਕਬੂਤਰਾਂ ਨੂੰ ਦੇਣੀਆਂ। ਗੇਟ ਤਾਂ ਮੈਂ ਖੋਲਿਆ ਸੀ, ਬਾਹਰ ਨਹੀਂ ਆਈ, ਆਪਣੇ ਆਪ ਆ ਜਾਣਗੇ, ਦਾਣੇ ਜੇ ਪਾ ਦਈਏ। ਤੇ ਬਾਕੀ ਯਾਰ ਕੋਈ ਨਵਾਂ ਕਬੂਤਰ ਵੀ ਨਹੀਂ ਆਉਂਦਾ, ਪੁਰਾਣੇ ਲੱਕੇ ਆ। ਆਹ ਦੂਜੇ ਸੱਚ ਗੋਲੇ ਕਬੂਤਰ ਸੀ, ਗੋਲੇ ਕਬੂਤਰ ਆਏ ਫਿਰਦੇ ਸੀ ਪੁਰਾਣੇ ਆਪਣੇ ਇੱਥੇ ਚੁਬਾਰੇ ਤੇ ਬੈਠੇ, ਮੈਨੂੰ ਐਂ ਲੱਗਿਆ ਜਿਵੇਂ ਨਵਾਂ ਕਬੂਤਰ ਆਇਆ ਕੋਈ, ਕਿਉਂਕਿ ਉਹ ਉੱਡਦੇ ਤੈਨੂੰ ਪਤਾ ਉਹੋ ਜਿਹੀ ਆਵਾਜ਼ ਜੀ ਆਉਂਦੀ ਜਦੋਂ ਉੱਡਦੇ ਫਰਾਂ ਦੀ, ਤਾਂ ਕਰਕੇ। ਤੇ ਬਾਕੀ ਯਾਰ ਨਾ ਬੋਲਿਆ ਨਹੀਂ ਜਾਂਦਾ ਬਈ, ਘਬਰਾਹਟ ਜੀ ਹੋਣ ਲੱਗ ਜਾਂਦੀ। ਹਵਾ ਹੁਵਾ ਲਈਏ, ਪਾਣੀ ਪੂਣੀ ਪੀਏ, ਫਿਰ ਕਰਦੇ ਆ। ਲਓ ਜੀ, ਕਬੂਤਰ ਆਪਣੇ ਆ ਗਏ ਬਾਹਰ ਤੇ ਹੁਣ ਪਾ ਦਈਏ ਦਾਣੇ ਇਹਨਾਂ ਨੂੰ। ਕਿਰਾਂ ਅੱਡ ਅੱਡ ਕਰਕੇ ਪਾਵਾਂਗੇ ਦਾਣੇ ਯਾਰ, ਕਿਉਂਕਿ ਇਹਦੇ ਚ ਬਿਮਾਰ ਆ ਉਹ ਕਬੂਤਰ ਸਹੀ ਆ ਅੱਗੇ ਯਾਰ, ਇੱਕ ਕਬੂਤਰ ਰੁੜ ਗਿਆ ਆਪਣਾ, ਮਰ ਗਿਆ ਮਤਲਬ, ਤੇ ਕਿਤੇ ਉਹ ਨਾ ਹੋਵੇ ਵੀ ਉਹਨਾਂ 'ਚ ਵਾਇਰਸ ਜਾ ਵੜੇ, ਤਾਂ ਕਰਕੇ ਉਹਨਾਂ ਨੂੰ ਅੱਡ ਹਵਾ 'ਚ ਕਰਤੇ ਸਹੀ ਕਬੂਤਰਾਂ ਨੂੰ। ਤੇ ਹਵਾ 'ਚ ਵੈਸੇ ਇਹਨਾਂ ਨੂੰ ਰੱਖਣੇ ਸੀ, ਪਰ ਉਹ ਜੋੜੀਆਂ ਜੋੜੀਆਂ ਨੂੰ ਲਾਉਂਦੇ ਸੀ ਉਸ ਖੁੱਡੇ 'ਚ, ਤਾਂ ਕਰਕੇ ਇੱਕ ਰਾਤ ਇੱਧਰ ਕਰਤੇ। ਮਹੀਨਾ ਦਸ ਦਿਨ ਰੱਖਾਂਗੇ, ਓਨਾ ਚਿਰ ਇਹਨਾਂ ਦਾ ਟਰੀਟਮੈਂਟ ਕਰਾਂਗੇ, ਦਵਾਈ ਦਵੂਈ ਦੇਵਾਂਗੇ। ਠੀਕ ਹੈ ਚੋਬਰੋ, ਜੇ ਸੈੱਟ ਨਾ ਹੋਏ ਫਿਰ ਕੋਈ ਵੇਖਾਂਗੇ ਹੱਲ ਇਹਨਾਂ ਦਾ। ਠੀਕ ਆ, ਬਾਕੀ ਯਾਰ ਦੋ ਕਬੂਤਰ ਤਾਂ ਇਹਦੇ ਸੈੱਟ ਆ, ਇੱਕ ਆਹ ਵਾਲਾ ਬੱਚਾ ਤੇ ਇੱਕ ਉਹ ਬੱਚਾ, ਉਹ ਵੀ ਸੈੱਟ ਆ, ਉਹ ਕਬੂਤਰੀ ਵੀ ਸੈੱਟ ਆ, ਉਹ ਵੀ ਸੈੱਟ ਆ। ਉਹਨਾਂ ਮੈਂ ਮਤਲਬ ਵੀ ਬਾਹਲੇ ਹੈ ਨਹੀਂ ਵੀ ਮਤਲਬ ਡੇਂਜਰ ਕੰਡੀਸ਼ਨ ਹੈ ਨਹੀਂ ਗੀ, ਬਸ ਜਿਵੇਂ ਆ ਛਿੱਕਾਂ ਜੀਆਂ ਮਾਰਦਾ ਤੇ ਮਾੜੇ ਮੋਟੇ ਸੁਸਤ ਆ, ਉਹਨੇ ਵੀ ਹੈ ਨਹੀਂ। ਤੇ ਬਾਕੀ ਛਿੱਕਾਂ ਵਾਲੀ ਕੋਈ ਗੋਲੀ ਗਾਲੀ ਦੱਸੋ ਯਾਰ, ਤੁਹਾਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ। ਠੀਕ ਹੈ ਚੋਬਰੋ। ਲਓ ਜੀ, ਇਹਨਾਂ ਨੂੰ ਤਾਂ ਤਾੜ ਦਈਏ, ਦਾਣੇ ਦੂਣੇ ਪਾ ਕੇ ਕਰਤਾ ਇੱਕ ਨੰਬਰ ਕੰਮ। ਠੀਕ ਹੈ ਚੋਬਰੋ, ਖੁੱਡੇ ਖੁੱਡੇ ਇਹਨਾਂ ਨੂੰ ਤਾੜ ਕੇ ਤੇ ਦੂਜਿਆਂ ਨੂੰ ਛੱਡਦੇ ਆ। ਚਲੋ ਖੁੱਡੇ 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 ਤਾੜ ਦੀ, ਬੜੇ ਔਖੇ ਜਾਣਗੇ ਖੁੱਡੇ 'ਚ ਵੀ ਹੁਣ। ਲਓ ਜੀ, ਆ ਕਬੂਤਰ ਤਾਂ ਆਪਾਂ ਤਾੜ ਤੇ। ਠੀਕ ਹੈ ਚੋਬਰੋ, ਕਰ ਦਈਏ ਬੰਦ ਤੇ ਹੁਣ ਛੱਡ ਦਈਏ ਆਹ। ਲਓ ਜੀ, ਇਹਨਾਂ ਦਾ ਪਾਣੀ ਵੀ ਖੁੱਡੇ 'ਚ ਰੱਖ ਦਈਏ, ਬਰੂਟੋਨ ਰਲਾਈ ਸੀ ਵਿੱਚ ਮੈਂ। ਇੱਕ ਮਿੰਟ ਖੋਲੀਏ ਗੇਟ ਤੇ ਰੱਖ ਕੇ ਫਿਰ ਦੂਜਿਆਂ ਨੂੰ ਛੱਡ ਦਈਏ। ਇੱਕ ਮਿੰਟ ਚੋਬਰੋ ਰੁਕੋ। ਲਓ ਜੀ, ਹੁਣ ਆਹ ਕਬੂਤਰ ਛੱਡ ਦਈਏ ਜੀ, ਇਹ ਵੀ ਦਾਣਾ ਪਾਣੀ ਖਾ ਲੈਣਗੇ। ਆ ਆ ਇਹ ਤਾਂ ਭੱਜੇ ਹੀ ਆਉਂਦੇ ਆ।
ਕਿਉਂਕਿ ਉਹਨਾਂ ਦੇ ਨਾਲ ਤਾਂ ਨਹੀਂ ਛੱਡੇ, ਇੱਕ ਤਾਂ ਬਿਮਾਰ ਸੀ, ਨਾਲੇ ਖੁੱਡੇ 'ਚ ਵੜ ਜਾਣਗੇ ਦੂਜੇ 'ਚ। ਲਓ ਜੀ, ਹੁਣ ਰੱਖ ਦਈਏ ਇਹਨਾਂ ਨੂੰ ਪਾਣੀ, ਕਰਕੇ ਭਾਂਡਾ ਸਾਫ਼।